ਮੰਦਭਾਗੀ ਖਬਰ ਜਿਹੜੀ ਸੰਗਰੂਰ ਦੇ ਲਹਿਰਾ ਗਾਗਾ ਤੋਂ ਦੇਖਣ ਨੂੰ ਮਿਲੀ, ਜਿੱਥੇ ਇੱਕ ਮੋਟਰਸਾਈਕਲ ਤੇ ਸਵਾਰ ਹੋ ਕੇ ਪਿਤਾ ਅਤੇ ਉਹਦੀ ਪੋਤਰੀ ਜਿਹੜੀ ਜਾ ਰਹੇ ਹੁੰਦੇ ਹਨ ਰੋਡ ਦੇ ਉੱਪਰ, ਪਰ ਅਚਾਨਕ ਧੁੰਦ ਦੇ ਕਾਰਨ ਉਹਨਾਂ ਦਾ ਮੋਟਰਸਾਈਕਲ ਇੱਕ ਟਰਾਲੇ ਨਾਲ ਟਕਰਾ ਜਾਂਦਾ, ਜਿਸ ਦੇ ਨਾਲ ਦੋਵਾਂ ਦਾ ਐਕਸੀਡੈਂਟ ਹੁੰਦਾ ਹੈ। ਹਾਦਸਾ ਐਕਸੀਡੈਂਟ ਦੇ ਦੌਰਾਨ ਇੱਕ ਜਿਹੜੀ ਉਸਦੀ ਪੁੱਤਰੀ ਆ, ਉਹਦੀ ਮੌਤ ਹੋ ਜਾਂਦੀ ਹੈ। ਹਾਲਾਂਕਿ ਪਿਓ ਨੂੰ ਨਜ਼ਦੀਕੀ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਜਾਂਦਾ, ਜਿਸ ਦੇ ਉਸਦਾ ਜਿਹੜਾ ਇਲਾਜ ਚੱਲ ਰਿਹਾ।
ਸੱਤੀ ਸਿੰਘ ਹੈ ਜੀ।
ਸੱਤੀ ਸਿੰਘ, ਮੈਂ ਪੁੱਛਣਾ ਚਾਹੁੰਦਾ, ਤੁਹਾਡੇ ਪਰਿਵਾਰ 'ਚ ਕੀ ਦੁਖਦ ਘਟਨਾ ਵਾਪਰੀ ਹੈ?
ਇਹ ਜੀ ਇਹਦਾ ਇੱਕ ਬਾਪ ਸੀਗਾ ਜੀ ਲੜਕੀ ਦਾ ਜੀ, ਕਾਲਜ ਦੇ ਵਿੱਚ ਛੱਡਣ ਜਾ ਰਿਹਾ ਸੀ ਕੁੜੀ ਨੂੰ ਜੀ। ਜਾਂਦੇ ਜਾਂਦੇ ਜੀ ਸੜਕ ਦੇ ਉੱਤੇ ਐਕਸੀਡੈਂਟ ਹੋਇਆ ਜੀ ਇਹਨਾਂ ਦਾ। ਚਲੋ ਉਹਦੇ ਪਿਓ ਦੇ ਸੱਟਾਂ ਨੇ ਗਈ ਗੰਭੀਰ ਜੀ ਤੇ ਲੜਕੀ ਦੀ ਮੌਤ ਹੋ ਗਈ ਜੀ ਮੌਕੇ ਤੇ।
ਕਿੰਨੇ ਸਾਲ ਦੀ ਲੜਕੀ ਸੀ, ਕਿਹੜੀ ਕਲਾਸ 'ਚ ਪੜ੍ਹਦੀ ਹੈ?
ਲੜਕੀ ਉਹ ਗਈ ਹੈਗੀ ਜੀ 23 ਕੁ ਸਾਲ ਦੀ।
ਸਰਪੰਚ ਸਾਹਿਬ, ਕੀ ਨਾਮ ਹੈ, ਕੀ ਘਟਨਾ ਵਾਪਰੀ ਹੈ, ਕੀ ਸਰਕਾਰ ਔਰ ਪੁਲਿਸ ਤੋਂ ਤੁਸੀਂ ਮੰਗ ਕਰਦੇ ਹੋ?
ਮੇਰਾ ਨਾਮ ਸਰਪੰਚ ਗੁਰਬਿਆਸ ਸਿੰਘ ਸ਼ਾਇਲੀ ਹੈ ਜੀ। ਤੇ ਇਹ ਘਟਨਾ ਤਾਂ ਜੀ ਬੇਟੀ ਪੜ੍ਹਦੀ ਇੱਥੇ ਖੋਖਰ ਕਾਲਜ 'ਚ, ਐਸਸੀ ਪਰਿਵਾਰ ਨਾਲ ਸੰਬੰਧ ਰੱਖਦੇ ਨੇ, ਗਰੀਬ ਪਰਿਵਾਰ ਆ। ਤੇ ਉਹ ਫਾਦਰ ਸਾਹਿਬ ਉਹਨਾਂ ਦੇ ਛੱਡਣ ਜਾ ਰਹੇ ਸੀ ਤੇ ਉਹ ਕਿਤੇ ਕ੍ਰਾਸਿੰਗ ਕਰਨ ਵੇਲੇ ਟਰਾਲੇ ਦੇ ਅੱਗੇ ਮੋਟਰਸਾਈਕਲ ਸਲਿੱਪ ਕਰ ਗਿਆ, ਉਹਦੇ ਕਰਕੇ ਬੇਟੀ ਦੀ ਡੈਥ ਹੋ ਗਈ ਤੇ ਇਹਦੇ ਫਾਦਰ ਸਾਹਿਬ ਗੁੜੀਆ ਦੇ, ਉਹ ਵੀ ਕਾਫੀ ਸੱਟਾਂ ਨੇ ਉਹਨਾਂ ਦੀਆਂ, ਉਹਨਾਂ ਨੂੰ ਹਸਪਤਾਲ ਭੇਜਿਆ ਇਲਾਜ ਵਾਸਤੇ।
ਕੀ ਮੰਗ ਕਰਦੇ ਹੋ ਤੁਸੀਂ ਪੁਲਿਸ ਦੇ ਪ੍ਰਸ਼ਾਸਨ ਤੋਂ?
ਮੰਗ ਤਾਂ ਜੀ ਪੁਲਿਸ ਤੇ ਮੰਗ ਕਰਦੇ ਨੇ ਜੋ ਟਰਾਲੇ ਵਾਲਾ ਹੈ ਉਹਨੂੰ ਛੇਤੀ ਤੋਂ ਛੇਤੀ ਫੜਿਆ ਜਾਵੇ, ਅਰੈਸਟ ਕਰਕੇ ਲਿਆਂਦਾ ਜਾਵੇ। ਜੋ ਵੀ ਘਟਨਾ ਹੈ ਸਰਕਾਰ ਤੋਂ ਮੁਆਵਜ਼ੇ ਦੀ ਮੰਗ ਕਰਾਂਗੇ, ਗਰੀਬ ਪਰਿਵਾਰ ਆ।
ਹਾਂਜੀ ਗੁਰਪ੍ਰੀਤ ਜੀ, ਮੈਂ ਪੁੱਛਣਾ ਚਾਹੁੰਦਾ ਕਿਸ ਤਰ੍ਹਾਂ ਦਾ ਐਕਸੀਡੈਂਟ ਹੋਇਆ ਹੈ, ਇਹਦੇ ਵਿੱਚ ਪੂਰੀ ਗੱਲ ਦੱਸੋ ਮੈਨੂੰ।
ਇਹ ਅੱਜ ਸਵੇਰੇ 9 ਵਜੇ ਦਾ ਟਾਈਮ ਸੀਗਾ, ਥਾਣੇ ਫੋਨ ਗਿਆ ਵੀ ਇਸ ਟਾਈਮ ਹਾਕਮ ਸਿੰਘ ਪੁੱਤਰ ਭਾਨ ਸਿੰਘ ਵਾਸੀ ਛਾਜਲੀ ਆਪਣੀ ਬੇਟੀ ਨੂੰ ਛੱਡਣ ਖੋਖਰ ਕਲਾਂ ਕਾਲਜ ਜਾ ਰਿਹਾ ਸੀ ਤੇ ਸੁਨਾਮ ਸਾਈਡ ਤੋਂ ਤਿੰਨ ਟਰਾਲੇ ਜੀਰੀ ਦੇ ਜਾ ਰਹੇ ਸੀ। ਜੋ ਵਿਚਕਾਰਲਾ ਟਰਾਲਾ ਸੀ, ਜਿਹਦਾ ਇਹ ਨੰਬਰ ਨਹੀਂ ਦੇਖ ਸਕੇ, ਤੇ ਉਹਦੇ ਥੱਲੇ ਇਹ ਲੜਕੀ ਆ ਗਈ, ਇਹਦੀ ਮੌਕਾ ਤੇ ਮੌਤ ਹੋ ਗਈ ਆ। ਹਾਕਮ ਸਿੰਘ ਜ਼ਖਮੀ ਹੋ ਗਿਆ ਤੇ ਪੁਲਿਸ ਤਫਤੀਸ਼ ਜਾਰੀ ਹੈ। ਜਲਦੀ ਹੀ ਦੋਸ਼ੀਆਂ ਨੂੰ ਟਰੇਸ ਕਰਕੇ ਮੁਕੱਦਮਾ ਦਰਜ ਕਰਕੇ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਹੈ।
ਟਰਾਲਾ ਚਾਲਕ?
ਟਰਾਲਾ ਚਾਲਕ ਦਾ ਨਾਂ ਪਤਾ ਅਜੇ ਨਹੀਂ ਲੱਗ ਸਕਿਆ, ਤਫਤੀਸ਼ ਜਾਰੀ ਹੈ ਜੀ।
ਮੌਕੇ ਤੋਂ ਫਰਾਰ ਹੋ ਗਿਆ?
ਮੌਕੇ ਤੋਂ ਫਰਾਰ ਹੋ ਗਿਆ ਜੀ।
ਦੱਸ ਦਈਏ ਕਿ ਹੁਣ ਸੰਘਣੀ ਧੁੰਦ ਦਾ ਮੌਸਮ ਆ, ਧੁੰਦ ਸ਼ੁਰੂ ਹੋ ਗਈ, ਜਿਹਦੇ ਚੱਲਦੇ ਰਾਹਗੀਰਾਂ ਨੂੰ, ਆਉਣ ਜਾਣ ਵਾਲਿਆਂ ਨੂੰ ਇਹੀ ਬੇਨਤੀ ਅਤੇ ਅਪੀਲ ਕਰਦੇ ਹਾਂ ਕਿ ਥੋੜ੍ਹਾ ਜਿਹਾ ਧਿਆਨ ਦੇ ਨਾਲ ਸੰਭਲ ਕੇ ਅਤੇ ਰਸਤੇ ਨੂੰ ਦੇਖ ਕੇ ਚੰਗੀ ਤਰ੍ਹਾਂ ਘਰੋਂ ਬਾਹਰ ਨਿਕਲਿਆ ਜਾਵੇ। ਜੇਕਰ ਕੰਮ ਨਹੀਂ ਤਾਂ ਘਰ ਦੇ ਅੰਦਰ ਹੀ ਰਹਿਣਾ ਜ਼ਿਆਦਾ ਜ਼ਰੂਰੀ ਆ, ਕਿਉਂਕਿ ਅੱਜ ਕੱਲ੍ਹ ਧੁੰਦ ਬਹੁਤ ਜ਼ਿਆਦਾ ਪੈਣ ਲੱਗ ਗਈ, ਜਿਹਦੇ ਚੱਲਦੇ ਅਜਿਹੇ ਐਕਸੀਡੈਂਟ ਹੁਣ ਹੋਣ ਲੱਗ ਗਏ, ਕਿਉਂਕਿ ਧੁੰਦ ਦੇ ਕਾਰਨ ਲੋਕਾਂ ਨੂੰ ਕਈ ਵਾਰ ਦਿਖਦਾ ਨਹੀਂ, ਜਿਹਦੇ ਚੱਲਦਿਆਂ ਬੈਲੈਂਸ ਵਿਗੜ ਜਾਂਦਾ। ਜਿਹਦੇ ਚੱਲਦਿਆਂ ਹੁਣ ਜਿਹੜੀ ਆਪਾਂ ਤਸਵੀਰਾਂ ਦੇਖੀਆਂ ਸੰਗਰੂਰ ਦੇ ਲਹਿਰਾ ਗਾਗਾ ਤੋਂ ਆ, ਜਿੱਥੇ ਹੁਣ ਪਿਓ ਧੀ ਦਾ ਐਕਸੀਡੈਂਟ ਹੁੰਦਾ ਤੇ ਟਰਾਲੇ ਨਾਲ, ਜਿਸ ਦੌਰਾਨ ਧੀ ਦੀ।